ਕਥਿਤ ਤੱਕ ਅੱਜ ਅਸੀਂ ਸ਼੍ਰੋਮਣੀ ਕਾਲੀਦਲ ਸਵਾਰ ਲਹਿਰ ਵੱਲੋਂ ਜ਼ਿਲ੍ਹਾ ਜਲੰਧਰ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ ਜਿਸ ਵਿੱਚ ਵਿਸ਼ੇਸ਼ ਤੌਰ ਤੇ ਜੋ ਪੰਜਾਬ ਸਰਕਾਰ ਨੇ ਪੰਜਾਬ ਦੀ ਜਨਤਾ ਤੇ ਬੇਲੋੜਾ ਬੋਝ ਪਾਇਆ ਹੈ ਪੈਟਰੋਲ ਦੀਆਂ ਕੀਮਤਾਂ ਨੂੰ ਵਧਾ ਕੇ ਡੀਜ਼ਲ ਦੀਆਂ ਕੀਮਤਾਂ ਨੂੰ ਵਧਾ ਕੇ ਅਤੇ ਜਿਹੜੀ ਬਿਜਲੀ ਦੀ ਸਬਸਿਡੀ ਆ ਉਹਨੂੰ ਵਾਪਸ ਕਰਕੇ ਨਾਲ ਉਹਨਾਂ ਨੇ ਜਿਹੜੇ ਬੱਸਾਂ ਦੇ ਕਰਾਏ ਵਧਾਏ ਆ ਉਹ ਆਪਣੇ ਬੜਾ ਵੱਡਾ ਬੋਝ ਆ ਸਾਰੀ ਪੰਜਾਬ ਦੀ ਜਨਤਾ ਤੇ ਤੇ ਉਹਨਾਂ ਨੇ ਬੈਟ ਡੋਰ ਐਂਟਰੀ ਕਹਿੰ ਲੋ ਉਹਨਾਂ ਨੇ ਇਹ ਜਿਹੜਾ ਹੈਗਾ ਮੈਥਡ ਅਡਾਪਟ ਕੀਤਾ ਤਰੀਕਾ ਅਪਣਾਇਆ ਕਰਕੇ ਵਿਧਾਨ ਸਭਾ ਸੈਸ਼ਨ ਵਿੱਚ ਇਹਨਾਂ ਮੁੱਦਿਆਂ ਤੇ ਬਹਿਸ ਹੋਣੀ ਚਾਹੀਦੀ ਸੀ ਤੇ ਫਿਰ ਆਮ ਸਹਿਮਤੀ ਦੇ ਨਾਲ ਕੋਈ ਨਾ ਕੋਈ ਜਿਹੜਾ ਆਪਣੇ ਸਰਕਾਰ ਨੇ ਫੈਸਲਾ ਲੈਣਾ ਉਹਨੂੰ ਲੈਣਾ ਚਾਹੀਦਾ ਸੀਗਾ ਕਰਕੇ ਵਿਧਾਨ ਸਭਾ ਦਾ ਸੈਸ਼ਨ ਹੋ ਹੀ ਹੋਣੇ ਉਹਦੇ ਹਟਿਆ ਆ ਸੋ ਬਹੁਤ ਜਿਹੜਾ ਲੋਕਾਂ ਦੇ ਉਲਟ ਫੈਸਲਾ ਆ ਬਹੁਤ ਮੰਦ ਭਗਾ ਆ ਜਿਹਦੇ ਨਾਲ ਲੋਕਾਂ ਤੇ ਬੋਝ ਪੈਣਾ ਤੇ ਕੀਮਤਾਂ ਦੇ ਵਿੱਚ ਬੜਾ ਵਾਧਾ ਹੋਊਗਾ 인ਫਲੇਸ਼ਨ ਵਧੂਗੀ ਔਰ ਆਪਣੇ ਜਿਹੜੀ ਹੈਗੀ ਆ ਚੀਜ਼ ਦੀ ਜੈਂਸ ਵੀ ਕੀਮਤ ਵਧੂਗੀ ਵਿਸ਼ੇਸ਼ ਤੌਰ ਤੇ ਕਿਰਾਇਆ ਤੇ ਮਸੀ ਲੋਕ ਵਿਚਾਰੇ ਫੋਰ ਕਰਦੇ ਆ ਆਪਣੇ ਬਸਾਂ ਦਾ ਜਿਹੜਾ ਸਫ਼ਰ ਤੇ ਉਹ ਵੀ ਆਪਣੇ ਮਹਿੰਗਾ ਹੋ ਜਾਣਾ ਕਿਰਾਇਆ ਵੀ ਵਧਾਤਾ ਤੇ ਨਾਲ ਨਾਲ ਡੀਜ਼ਲ ਵੀ ਵਧਾਤਾ ਪٹرول ਵਧਾਤਾ ਤੇ ਜਿਹੜੀ ਬੜੀ ਇੱਕ اہم گلیاں ਜਦੋਂ ਦੀ ਸਰਕਾਰੇ ਬਣੀ ਆ تقریبا 2.5 ਸ਼ਾਮ ਤੋਂ ਵੱਧ ਸਮਾਂ ਹੋ ਗਿਆ ਪਰ ਇਹਨਾਂ ਤੋਂ ਕਾਨੂੰਨ ਦੀ ਜਿਹੜੀ ਹੈਗੀ ਆ ਅਵਸਥਾ ਸੰਭਾਲ ਨਹੀਂ ਹੋਈ ਲਾਅ ਐਂਡ ਆਰਡਰ ਬਿਲਕੁਲ ਟੈਸਨੈਸ ਹੋ ਗਿਆ ਬਿਲਕੁਲ ਖਤਮ ਹੋ ਗਿਆ ਲੁੱਟਾਂ ਖੋਹਾਂ ਦਕੈਤیاں چوریاں مارڈر یا ਜੋ ਵੀ ਕਹੋ ਸਭ ਕੁਝ پنجاب 'ਚ شریام ਹੋ ਰਿਹਾ ਇਨਾ پولیس ਦੇ ਬਸ ਦੀ ਗੱਲ ਹੈ ਤੇ ਨਾ ਹੀ ਸਰਕਾਰੇ ਦੇ ਵੱਲ ਧਿਆਨ ਦੇ ਰਹੀ ਹੈਗੀ ਆ نشہ ਬਹੁਤ ਵੱਧ ਗਿਆ ਸਰਕਾਰ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਜਿਹੜੀ ਵਾਰ ਹੋਣਾ ਦੇ ਕਿ ਅਸੀਂ ਦੋ ਮਹੀਨੇ ਨਸ਼ਾ ਬੰਦ ਕਰਾਂਗੇ ਨਸ਼ਾ ਮਹਿੰਗਾ ਵੀ ਹੋ ਗਿਆ ਆਪਣੇ ਬੰਦੇ ਵਧ ਵੀ ਗਿਆ ਮੰਦ ਕਿਥੋਂ ਹੋਣਾ ਸੀਗਾ ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਪੰਜਾਬ ਸਰਕਾਰ ਫੇਲ ਹੁੰਦੀ ਨਜ਼ਰ ਆ ਰਹੀ ਹੈ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਪੰਜਾਬ ਗਵਰਨਰ ਤੋਂ ਤੇ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਆਪਣੇ ਗਵਰਨਰ ਸਾਹਿਬ ਰਾਹੀਂ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਆਪਣੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲੈ ਕੇ ਆਓ ਥੋੜਾ ਬੋੜਾ ਝਟਕਾ ਦਿਓ ਸਰਕਾਰ ਨੂੰ ਤਾਂ ਕਿ ਸਰਕਾਰ ਲੋਕਾਂ ਦੀ ਸੇਵਾ ਕਰੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ ਨਾ ਕਿ ਲੋਕਾਂ ਦੇ ਬੋਝ ਪਾ ਕੇ ਆਪਣਾ ਮਾਲੀਆ ਇਕੱਠਾ ਕਰਨ ਦਾ ਕੋ ਸਾਧਨ ਬਣਾਇਆ ਜੇ ਤੁਸੀਂ ਮਾਲੀਆ ਇਕੱਠਾ ਕਰਨਾ ਹੈ ਤਾਂ ਤੁਹਾਨੂੰ ਸਕੀਮਾਂ ਨਵੀਆਂ ਸ਼ੁਰੂ ਕਰਨੀਆਂ ਚਾਹੀਦੀਆਂ ਰੈਵਨਿਊ ਜਨਰੇਸ਼ਨ ਵਾਸਤੇ ਤੁਹਾਨੂੰ ਨਵੀਂ ਪਾਲਿਸੀ ਬਣਾਉਣੀ ਚਾਹੀਦੀ ਹੈ ਨਾ ਕਿ ਹਰ ਇੱਕ ਆਪਣੇ ਖੇਤਰ ਵਿੱਚ ਟੈਕਸ ਲਾਓ ਰੇਟ ਵਧਾ ਦਿਓ ਤੇ ਜੋ ਤੁਸੀਂ ਕਿਹਾ ਸੀਗਾ ਵਾਅਦੇ ਤਰ ਤਰ ਦੇ ਪੂਰੇ ਹੋ ਨਹੀਂ ਰਹੇ ਹੁਣ ਤੁਸੀਂ 10000 ਕਰੋੜ ਦਾ ਜਿਹੜਾ ਕਰਜ਼ਾ ਆਰਬੀਏ ਤੋਂ ਮੰਗ ਰਹੇ ਹੋ ਕਰਜ਼ਾ ਤੇ ਕਰਜ਼ਾ ਆਪਣੇ ਜਮ੍ਹਾਂ ਹੋਈ ਜਾਂਦਾ ਪੰਜਾਬ ਦੇ ਉੱਪਰ ਤੇ ਫੇਰ ਪੰਜਾਬ ਦਾ ਜਿਹੜਾ ਹੈਗਾ ਆ ਆਪਣੇ ਬੋਝ ਆ ਪੰਜਾਬ ਦਾ ਜਿਹੜਾ ਆਰਥਿਕ ਅਵਸਥਾ ਆ ਅਰਥਚਾਰਾ ਆ ਉਹ ਬਹੁਤ ਉਹਦੇ ਤੇ ਆਪਣੇ ਹੈਗਾ ਮੰਦੇ ਹਾਲ ਹੋਣਗੇ ਤੇ ਬੜੇ ਮਾੜੇ ਸੰਕੇਤ ਆਉਣਗੇ ਅਲਟੀਮੇਟਲੀ ਸੋ ਸਰਕਾਰ ਨੂੰ ਹੁਣ ਵੀ ਜਾਗਣਾ ਚਾਹੀਦਾ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਆ ਉਹਨਾਂ ਦੇ ਪੂਰਾ ਉਤਰਨਾ ਚਾਹੀਦਾ ਤੇ ਆਪਣੇ ਸਾਧਨ ਜਟਾ ਕੇ ਆਪਣੇ ਪਬਲਿਕ ਤੇ ਜਨਤਾ ਤੇ ਬੋਝ ਬਿਲਕੁਲ ਹੀ ਪਾਉਣਾ ਚਾਹੀਦਾ ਜਿਹੜੇ ਫੈਸਲੇ ਉਹਨਾਂ ਕੀਤੇ ਆ ਤੁਰੰਤ ਅਸੀਂ ਉਸ ਮੰਗ ਪੱਤਰ ਆਹੀਂ ਇਹ ਗੱਲ ਆਪਣੇ ਮੰਗ ਕਰਕੇ ਆਏ ਆ ਕਿ ਤੁਰੰਤ ਉਹ ਸਾਰੇ ਫੈਸਲੇ ਵਾਪਸ ਕੀਤੇ ਜਾਣ ਠੀਕ ਧੰਨਵਾਦ ਜੀ ਮੰਗ ਪੱਤਰ ਦਿੱਤਾ ਗਿਆ ਅੱਜ ਅਸੀਂ ਸ਼੍ਰੋਮਣੀ ਕਾਲੀ ਦਲ ਸਵਾਰ ਲਹਿਰ ਵੱਲੋਂ ਜ਼ਿਲ੍ਹਾ ਜਲੰਧਰ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਜੋ ਪੰਜਾਬ ਸਰਕਾਰ ਨੇ ਪੰਜਾਬ ਦੀ ਜਨਤਾ ਤੇ ਬੇਲੋੜਾ ਬੋਝ ਪਾਇਆ ਹੈ ਪੈਟਰੋਲ ਦੀਆਂ ਕੀਮਤਾਂ ਨੂੰ ਵਧਾ ਕੇ ਡੀਜ਼ਲ ਦੀਆਂ ਕੀਮਤਾਂ ਨੂੰ ਵਧਾ ਕੇ ਅਤੇ ਜਿਹੜੀ ਬਿਜਲੀ ਦੀ ਸਬਸਿਡੀ ਆ ਉਹਨੂੰ ਵਾਪਸ ਕਰਕੇ ਨਾਲ ਉਹਨਾਂ ਨੇ ਜਿਹੜੇ ਬੱਸਾਂ ਦੇ ਕਿਰਾਏ ਵਧਾਏ ਆ ਉਹ ਆਪਣੇ ਬੜਾ ਵੱਡਾ ਬੋਝ ਆ ਸਾਰੀ ਪੰਜਾਬ ਦੀ ਜਨਤਾ ਤੇ ਤੇ ਉਹਨਾਂ ਨੇ ਬੈਕ ਡੋਰ ਐਂਟਰੀ ਕਹेलो ਉਹਨਾਂ ਨੇ